ਇੱਕ ਪੱਖੀ ਵੇਚਣ ਵਾਲੇ ਬਾਬਾ ਜੀ, ਉਹ ਸਾਰਿਆਂ ਨੂੰ ਫੇਲ ਕਰੀ ਬੈਠੇ ਨੇ।
ਬਸ ਇਹ ਤਾਂ ਮਹਾਰਾਜ ਕਰ ਰਹੇ ਆ ਜੀ।
ਨਹੀਂ, ਮਹਾਰਾਜ ਤਾਂ ਕਰ ਰਹੇ, ਪਰ ਮਹਾਰਾਜ ਕੋਈ ਕਾਰਨ।
ਮਿਹਨਤ ਕੀਤੀ ਆ, ਮਿਹਨਤ ਦਾ ਫਲ ਕੀਤਾ।
ਕਿੰਨੇ ਸਾਲ ਹੋ ਗਏ ਤੁਹਾਨੂੰ ਪੱਖੀ ਵੇਚਦੇ?
ਮੈਨੂੰ 16 ਸਾਲ ਹੋ ਗਏ ਮਹਾਰਾਜ। ਇਹ ਪੱਖੀ ਮੈਂ 200-200, 300-300 ਪੱਖੀ ਵੇਚੀ ਹੈ ਮੈਂ, ਔਰ ਇਹਦੇ ਸਿਰ ਤੇ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਮੇਰਾ ਬਾਹਰ ਬਾਹਰ ਫੋਰਨ ਚ ਮਾਲ ਜਾਂਦਾ।
ਬਾਹਰ ਫੋਰਨ ਚ ਮਾਲ ਜਾਂਦਾ?
ਹਾਂ, ਕੈਨੇਡਾ, ਅਮਰੀਕਾ।
ਮਤਲਬ ਹਾਲੇ ਵੀ ਕਿਤੇ ਨਾ ਕਿਤੇ ਸੱਭਿਆਚਾਰ ਹੈਗਾ ਪੰਜਾਬ ਦਾ ਨਾ।
ਮੈਂ ਕਿਹਾ ਬਹੁਤ, ਮੈਂ ਚਰਖੇ ਭੇਜਦਾ, ਫੁਲਕਾਰੀਆਂ ਭੇਜਦਾ, ਪੱਖੀਆਂ ਭੇਜਦਾ।
ਕਿਆ ਬਾਤ ਹੈ!
ਮੈਨੂੰ ਬਾਹਰੋਂ ਇੰਨਾ ਪੈਸਾ ਆਇਆ, ਰਹੇ ਰੱਬ ਦਾ ਨਾਂ। ਇਹ ਮੇਰੇ ਕੋਲ 25-30 ਕੁੜੀਆਂ ਲੱਗੀਆਂ ਹੋਈਆਂ ਜਿਹੜੀਆਂ ਮਾਲ ਬਣਾਉਂਦੀਆਂ, ਇਹ ਪੱਖੀ ਬਣਾਉਂਦੀਆਂ ਉਹ, ਤੇ ਉਹਨਾਂ ਦੀ ਵੀ ਰੋਟੀ ਚੱਲਦੀ ਆ ਤਾਂ ਮੇਰੀ ਵੀ ਚੱਲਦੀ ਆ। ਬਾਹਰ ਮਾਲ ਭੇਜਦਾ, ਮੈਨੂੰ ਮੀਡੀਆ ਨੇ ਚੱਕਿਆ, ਮੇਰੇ ਜਾਂ ਰਿਸ਼ਤੇਦਾਰ ਮੀਡੀਆ ਜਾਂ ਬਾਹਰਲੇ ਜਾਂ ਜਿਹੜੀਆਂ ਕੁੜੀਆਂ ਮਾਲ ਬਣਾਉਂਦੀਆਂ ਉਹ।
ਨਾ ਪੱਖੇ ਦੀ ਹਵਾ, ਨਾ ਕੂਲਰ ਦੀ ਹਵਾ, ਨਾ ਏਸੀ ਦੀ ਹਵਾ, ਓਨਲੀ ਓਨਲੀ ਚੱਲੂਗੀ ਬਾਬੇ ਦੀ ਪੱਖੀ ਦੀ ਹਵਾ। ਬਾਬੇ ਜੀ ਨਾਲ ਗੱਲਬਾਤ ਕਰ ਲੈਂਦੇ ਆ। ਇੱਕ ਬਾਬੇ ਨੇ ਬੜੀ ਵਧੀਆ ਪੱਖੀ ਜਿਹੜੀ ਹੈ ਬਣਾਈ ਹੈ ਲੋਕਾਂ ਦੇ ਲਈ। ਇਹਦੇ ਅੱਗੇ ਜਿਹੜੀ ਹੈ ਏਸੀ ਦੀ ਹਵਾ ਤੇ ਕੂਲਰ ਤੇ ਪੱਖੇ ਦੀ ਹਵਾ ਵੀ ਫੇਲ ਹੈ। ਪੁਰਾਣੇ ਜ਼ਮਾਨੇ ਦੇ ਵਿੱਚ ਕੀ ਹੁੰਦਾ ਸੀਗਾ ਕਿ ਪੱਖੀਆਂ ਦੀਆਂ ਹਵਾਵਾਂ ਜ਼ਿਆਦਾ ਚੱਲਦੀਆਂ ਸੀ, ਪੱਖੀ ਜਿਹੜੀ ਹੈ ਜ਼ਿਆਦਾ ਚੱਲਦੀ ਸੀ। ਪੁਰਾਣਾ ਕਲਚਰ ਬਣ ਗਿਆ, ਪੁਰਾਣਾ ਕਲਚਰ ਸੀਗਾ ਸਾਡਾ ਹੈ ਪੱਖੀ ਝੱਲਣਾ। ਤੇ ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਓਮ ਪ੍ਰਕਾਸ਼ ਇਹਨਾਂ ਦਾ ਨਾਮ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ। ਬਾਬਾ ਜੀ ਦੇ ਮਨ 'ਚ ਇਸ ਸਮੇਂ ਦੇ ਵਿੱਚ ਕਿੱਦਾਂ ਵਿਚਾਰ ਆਇਆ ਪੱਖੀ ਬਣਾਉਣ ਦਾ? ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਬਾ ਜੀ, ਕਿੱਦਾਂ ਵਿਚਾਰ ਆਇਆ ਇਹ ਪੱਖੀ ਬਣਾਉਣਾ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤਾਂ ਏਸੀ, ਕੂਲਰ, ਪੱਖੇ, ਇੱਦਾਂ ਵੱਖਰੀਆਂ ਵੱਖਰੀਆਂ ਆਈਟਮਾਂ, ਬੜੀਆਂ ਬੜੀਆਂ ਆਈਟਮਾਂ ਆ ਗਈਆਂ ਨੇ। ਕੋਈ ਲੈਂਦਾ ਵੀ ਹੋਏਗਾ ਪੱਖੀਆਂ ਕਿ ਨਹੀਂ ਲੈਂਦਾ ਹੋਏਗਾ?
ਮਹਾਰਾਜ, ਇਹ ਪੱਖੀ ਮੈਂ 200-200, 300-300 ਪੱਖੀ ਵੇਚੀ ਹੈ ਮੈਂ।
ਅੱਛਾ।
ਹਾਂ, ਔਰ ਇਹਦੇ ਸਿਰ ਤੇ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਮੇਰਾ ਬਾਹਰ ਬਾਹਰ ਫੋਰਨ ਚ ਮਾਲ ਜਾਂਦਾ।
ਬਾਹਰ ਫੋਰਨ ਚ ਮਾਲ ਜਾਂਦਾ?
ਹਾਂ, ਕੈਨੇਡਾ, ਅਮਰੀਕਾ।
ਮਤਲਬ ਹਾਲੇ ਵੀ ਕਿਤੇ ਨਾ ਕਿਤੇ ਸੱਭਿਆਚਾਰ ਹੈਗਾ ਪੰਜਾਬ ਦਾ ਨਾ।
ਮੈਂ ਕਿਹਾ ਬਹੁਤ, ਮੈਂ ਚਰਖੇ ਭੇਜਦਾ, ਫੁਲਕਾਰੀਆਂ ਭੇਜਦਾ, ਪੱਖੀਆਂ ਭੇਜਦਾ।
ਕਿਆ ਬਾਤ ਹੈ, ਕਿਆ ਬਾਤ!
ਆਹ ਕੈਨੇਡਾ ਤੋਂ ਬੰਦੇ ਆਏ ਸੀ ਜਿਹੜੇ ਗੱਡੀ ਲੈ ਕੇ ਦੇ ਕੇ ਗਏ ਆ 60,000 ਦੀ।
ਅੱਛਾ।
7 ਸਾਲ ਮੈਂ ਧਰਮਸ਼ਾਲਾ ਚ ਰਿਹਾ।
ਕਿਆ ਬਾਤ ਹੈ!
ਮੈਨੂੰ ਬਾਹਰੋਂ ਇੰਨਾ ਪੈਸਾ ਆਇਆ, ਰਹੇ ਰੱਬ ਦਾ ਨਾਂ। ਮੇਰਾ ਹੁਣ ਵੀ ਮਾਲ ਜਾਂਦਾ, ਮੈਂ ਹੁਣ ਵਿਸਾਖੀ ਤੇ ਭੇਜ ਕੇ ਹਟਿਆ ਲੱਖ ਰੁਪਏ ਦਾ ਮਾਲ।
ਤੇ ਉਹ ਸਾਰਾ ਪੈਸਾ ਫਿਰ ਕਿੱਥੇ ਲਾਉਂਦੇ ਤੁਸੀਂ?
ਕੌਣ?
ਜਿਹੜਾ ਪੈਸਾ ਬਾਹਰੋਂ ਆਉਂਦਾ, ਤੁਸੀਂ ਕਹਿ ਰਹੇ ਹੋ।
ਜਿਹੜਾ ਬਾਹਰੋਂ ਆਉਂਦਾ, ਮੇਰੇ ਨਾਂ ਹੈ ਜੀ। ਮੈਂ ਤਾਂ ਇੱਕ ਫੁੱਟਬਾਲਾਂ ਤੇ ਸੌਂਦਾ ਹੁੰਦਾ ਸੀ।
30 ਸਾਲ ਹੋ ਗਏ ਮੈਨੂੰ ਘਰ ਛੱਡੇ ਨੂੰ। ਮੈਂ ਇੱਥੋਂ ਦੇ ਰਹਿਣ ਵਾਲਾ, ਜਨਤਾ ਨਗਰ ਮੇਰੇ ਆਪਣੇ ਮਕਾਨ ਹੈ।
ਨਹੀਂ, ਘਰ ਕਿਉਂ ਛੱਡਿਆ?
ਬਸ ਉਹਦਾ ਤਾਂ ਨਾਂ ਹੀ ਨਾ ਲਓ, ਉਹਨਾਂ ਦਾ ਤਾਂ ਨਾਂ ਨਾ ਲਓ। ਮੇਰੇ ਦੋ ਮੁੰਡੇ, ਇੱਕ ਕੁੜੀ ਆ, ਉਹਨਾਂ ਦਾ ਤਾਂ ਨਾਂ ਹੀ ਨਾ ਲਓ,
ਅੱਛਾ, ਉਹਨਾਂ ਨੇ ਸਾਥ ਨਹੀਂ ਦਿੱਤਾ ਤੁਹਾਡਾ?
ਉਹਨਾਂ ਦਾ ਨਾਂ ਹੀ ਨਾ ਲਓ ਬਸ।
ਨਹੀਂ, ਕਿਉਂ ਨਾ ਨਾਮ ਲਵਾਂ?
ਬਸ ਮੇਰੇ ਵਾਸਤੇ ਮਰੇ ਹੋਏ ਆ।
ਨਹੀਂ, ਕਿਉਂ ਮਰੇ ਹੋਏ ਆ?
ਬਸ ਮਰੇ ਹੋਏ ਆ।
ਨਹੀਂ, ਕੋਈ ਤਾਂ ਕਾਰਨ ਤਾਂ ਹੋਏਗਾ।
ਕਾਰਨ ਬਸ ਤੁਹਾਨੂੰ ਦੱਸਤਾ ਵੀ ਉਹ ਮਰੇ ਹੋਏ ਆ, ਉਹਨਾਂ ਦਾ ਨਾਂ ਹੀ ਨਹੀਂ। ਮੈਂ ਫੁੱਟਬਾਲਾਂ ਸਟੇਸ਼ਨਾਂ 'ਤੇ ਸੌਂਦਾ ਰਿਹਾ।
ਨਹੀਂ, Ludhiana.
ਵਾਹਿਗੁਰੂ ਦੀ ਕਿਰਪਾ, ਇੱਕ ਤਾਰ ਵਾਲੀ ਪੱਖੀ ਵੇਚਦਾ ਹੁੰਦਾ ਸੀ ਮੈਂ ਗੱਡੀਆਂ ਦੇ ਵਿੱਚ।
ਅੱਛਾ ਜੀ,
ਵੱਜਦਾ ਵੱਜਦਾ ਮੈਂ ਇਹ ਪੱਖੀ ਬਣਾਉਣੀ ਸ਼ੁਰੂ ਕਰਤੀ।
ਠੀਕ ਹੈ।
ਇਹ ਮੇਰੇ ਕੋਲ 25-30 ਕੁੜੀਆਂ ਲੱਗੀਆਂ ਹੋਈਆਂ ਜਿਹੜੀਆਂ ਮਾਲ ਬਣਾਉਂਦੀਆਂ, ਇਹ ਪੱਖੀ ਬਣਾਉਂਦੀਆਂ ਉਹ, ਅਤੇ ਉਹਨਾਂ ਦੀ ਵੀ ਰੋਟੀ ਚੱਲਦੀ ਆ ਤਾਂ ਮੇਰੀ ਵੀ ਚੱਲਦੀ ਆ।
ਹੂੰ।
ਬਾਹਰ ਮਾਲ ਭੇਜਦਾ, ਮੈਨੂੰ ਮੀਡੀਆ ਨੇ ਚੱਕਿਆ, ਮੈਨੂੰ ਮੀਡੀਆ ਨੇ ਚੱਕਿਆ। ਮੇਰੇ ਜਾਂ ਰਿਸ਼ਤੇਦਾਰ ਮੀਡੀਆ ਜਾਂ ਬਾਹਰਲੇ ਜਾਂ ਜਿਹੜੀਆਂ ਕੁੜੀਆਂ ਮਾਲ ਬਣਾਉਂਦੀਆਂ ਉਹ।
ਨਹੀਂ, ਘਰ ਦੇ ਕੋਈ ਰਿਸ਼ਤੇਦਾਰ ਨਹੀਂ ਤੁਹਾਡੇ?
ਮੇਰਾ ਕੋਈ ਨਹੀਂ ਆ। ਹੁਣ ਸਾਰੇ ਆਉਂਦੇ ਆ। ਜਦੋਂ ਮੈਂ ਭੁੱਖਾ ਮਰਦਾ ਸੀ ਉਦੋਂ ਤੱਕ ਕਿਸੇ ਨੇ ਪੁੱਛਿਆ ਨਹੀਂ।
ਨਹੀਂ, ਇਹ ਨਹੀਂ, Ludhiana Live ਜਿਹੜੇ ਵੀ ਦਰਸ਼ਕ ਦੇਖ ਰਹੇ ਨੇ ਸਾਡੇ, ਉਹਨਾਂ ਨੂੰ ਦੱਸੋ ਜੀ ਕੀ ਕਾਰਨ ਕੀ ਰਿਹਾ ਹੈਗਾ।
ਹਾਂਜੀ, ਬਸ ਕਾਰਨ ਦੇਖੋ, ਮੇਰੇ ਦੋ ਮੁੰਡੇ ਆ, ਮੈਂ ਤਾਂ ਖਤਮ ਉਹਨਾਂ ਨੂੰ। ਕਿਉਂ? ਜਦੋਂ ਮੈਂ ਭੁੱਖਾ ਮਰਦਾ ਸੀ ਉਦੋਂ ਤੱਕ ਕਿਸੇ ਨੇ ਪੁੱਛਿਆ ਨਹੀਂ।
ਅੱਜ ਪੁੱਛ ਰਹੇ ਨੇ।
ਅੱਜ ਆਉਂਦੇ ਆ, ਮੈਂ ਕਿਹਾ ਚਲੋ ਮੈਂ ਉਹੀ ਆ।
ਅੱਛਾ। ਹੂੰ।
ਜਦੋਂ ਮੈਂ ਘਰੋਂ ਨਿਕਲਿਆ ਸੀ, ਫਟੇ ਕੱਪੜੇ ਪਾ ਕੇ ਨਿਕਲਿਆ ਸੀ। ਅੱਜ ਵਾਹਿਗੁਰੂ ਦੀ ਕਿਰਪਾ ਮੇਰੇ 'ਤੇ ਬਹੁਤ ਆ।
ਇਹ ਪੱਖੀ ਵੇਚਣ ਦਾ ਰਾਜ਼ ਕੀ ਹੈ?
ਰਾਜ ਪੰਜਾਬੀ ਸੱਭਿਆਚਾਰ ਆ, ਸਰਦਾਰ ਆਦਮੀ ਹੋਰ ਕੋਈ ਕੰਮ ਨਹੀਂ ਕਰ ਸਕਦੇ।
ਪੰਜਾਬੀ ਲੋਕ ਜਿੰਨੇ ਵੀ ਇੱਥੇ ਰਹਿੰਦੇ ਪੰਜਾਬ ਦੇ ਵਿੱਚ, ਸਾਰੇ ਦੇਖ ਰਹੇ ਨੇ।
ਹਾਂ ਹਾਂ, ਮੇਰੇ ਕੋਲ ਕਾਰਾਂ ਵਾਲੇ, ਚੰਗੇ ਚੰਗੇ ਕਾਰਾਂ ਵਾਲੇ ਰੋਕ ਕੇ ਪੱਖੀਆਂ ਲਿਜਾਂਦੇ ਆ। ਕੋਈ ਕਹਿੰਦਾ 4 ਪਾ ਦੇ, ਕੋਈ ਕਹਿੰਦਾ 6 ਪਾ ਦੇ।
ਅੱਛਾ ਜੀ। ਅੱਛਾ।
ਹਾਂ, ਮੇਰੇ ਅੰਦਰ ਕਮਰੇ ਦੇ ਵਿੱਚ ਭਰਿਆ ਪਿਆ ਮਾਲ, ਜੇ ਬਣਦਾ ਤਾਂ ਤਾਂ ਹੀ ਮੈਂ ਬਣਵਾਉਣਾ ਨਾ। ਮੇਰੇ ਕੋਲ 25-30 ਕੁੜੀਆਂ।
ਬਾਹਰ ਕਿਹੜੇ ਕਿਹੜੇ ਵਿਦੇਸ਼ਾਂ 'ਚ ਭੇਜਦੇ?
ਕੈਨੇਡਾ ਵੀ ਜਾਂਦਾ, ਅਮਰੀਕਾ ਵੀ ਜਾਂਦਾ, ਇਟਲੀ ਵੀ ਜਾਂਦਾ। ਬਾਕੀ ਇਹ ਹਿੰਦੁਸਤਾਨ ਦਾ ਕੋਈ ਏਰੀਆ ਨਹੀਂ ਜਿੱਥੇ ਮੇਰਾ ਮਾਲ ਨਹੀਂ ਜਾਂਦਾ।
ਅੱਛਾ।
ਮਥੁਰਾ ਹੋ ਗਿਆ, ਆਗਰਾ ਹੋ ਗਿਆ, ਸਾਰੇ ਪਾਸੇ ਮਾਲ ਜਾਂਦਾ।
ਮਤਲਬ ਬਾਬਾ ਜੀ ਪੂਰੀ ਮਸ਼ਹੂਰ ਹੋ ਤੁਸੀਂ, ਪੱਖੀ ਪੱਖੀ ਵਾਲੇ ਬਾਬੇ ਦੇ ਨਾਂ ਤੋਂ ਮਸ਼ਹੂਰ ਹੋ ਨਾ?
ਹਾਂ ਹਾਂ,
ਮਤਲਬ ਨਾਮ ਤਾਂ ਤੁਹਾਡਾ ਕੋਈ ਨਹੀਂ ਜਾਣਦਾ ਹੋਊਗਾ।
ਮੈਂ ਪਹਿਲਾਂ ਮੋਨਾ ਸੀ, ਮੇਰਾ ਨਾਮ ਓਮ ਪ੍ਰਕਾਸ਼ ਸੀ।
ਅੱਛਾ, ਮੋਨੇ ਸੀਗੇ।
ਕਿਉਂ ਮੈਂ ਗੁਰਦੁਆਰੇ 'ਚ ਜਾਂਦਾ ਸੀ, ਉਦੋਂ ਬਾਅਦ ਮੈਂ ਸਰਦਾਰ ਬਣ ਗਿਆ।
ਨਹੀਂ, ਇਹ ਭਾਵਨਾ ਕਿੱਦਾਂ ਆਈ ਸਰਦਾਰ ਬਣਨ ਦੀ?
ਮੋਨਾ ਬਸ ਗੱਲ ਹੈ ਵੀ ਮਹਾਰਾਜ ਦੇ ਲੜ ਲੱਗ ਗਏ, ਬਾਬਾ ਨਾਨਕ ਦੇ। ਅੱਜ ਜੋ ਕੁਛ ਦਿੱਤਾ ਬਾਬਾ ਨਾਨਕ ਨੇ ਦਿੱਤਾ। ਮੈਨੂੰ 25-30 ਲੱਖ ਰੁਪਈਆ ਬਾਹਰੋਂ ਆਇਆ। ਆਹ ਕਮਰਾ ਮੈਨੂੰ ਲੈ ਕੇ ਦਿੱਤਾ ਹੋਇਆ, ਮੈਨੂੰ ਕਿਰਾਇਆ ਬਾਹਰੋਂ ਆਉਂਦਾ।
ਇਹ ਮੇਰੇ ਫਰਨੀਚਰ ਪਿਆ ਅੰਦਰ, ਘੱਟ ਤੋਂ ਘੱਟ 1.5 ਲੱਖ ਰੁਪਈਏ ਦਾ ਫਰਨੀਚਰ ਸਭ ਕੈਨੇਡਾ ਦੇ ਬੰਦਿਆਂ ਨੇ ਲੈ ਕੇ ਦਿੱਤਾ ਇਹ।
ਤੁਸੀਂ ਤਾਂ ਸਾਰੇ ਫੇਲ ਕਰੀ ਜਾਂਦੇ ਪਏ ਹੋ।
ਬਸ ਮੈਂ ਕਿਉਂ ਝੂਠ ਬੋਲਾਂ? ਮੈਂ ਕਹਾਂ
ਇੱਕ ਪੱਖੀ ਵੇਚਣ ਵਾਲਾ ਹੈ ਬਾਬਾ ਜੀ, ਉਹ ਸਾਰਿਆਂ ਨੂੰ ਫੇਲ ਕਰੀ ਬੈਠੇ ਨੇ।
ਬਸ ਇਹ ਤਾਂ ਮਹਾਰਾਜ ਕਰ ਰਿਹਾ ਜੀ।
ਨਹੀਂ, ਮਹਾਰਾਜ ਤਾਂ ਕਰ ਰਹੇ, ਪਰ ਮਹਾਰਾਜ ਕੋਈ ਕਾਰਨ।
ਆਪਾਂ ਮਿਹਨਤ ਕੀਤੀ ਆ ਜੀ, ਮਿਹਨਤ ਕੀਤੀ ਆ, ਮਿਹਨਤ ਦਾ ਫਲ ਕੀਤਾ।
ਕਿੰਨੇ ਸਾਲ ਹੋ ਗਏ ਤੁਹਾਨੂੰ ਪੱਖੀ ਵੇਚਦੇ?
ਮੈਨੂੰ 16 ਸਾਲ ਹੋ ਗਏ।
ਤੇ ਲੋਕ ਕਈ ਕਦੀ ਐ ਨਹੀਂ ਆਇਆ ਕਿ ਮੇਰੇ ਨਾਲ ਕੋਈ ਸਾਥ ਨਹੀਂ ਆਇਆ, ਮੇਰਾ ਮੁੰਡਾ ਨਹੀਂ ਆਇਆ ਨਾਲ, ਜਿਵੇਂ ਤੁਸੀਂ ਕਹਿ ਰਹੇ ਕਿ ਮੇਰੇ ਮੁੰਡੇ ਨੂੰ।
ਮਤਲਬ ਹੀ ਕੋਈ ਨਹੀਂ, ਜਦੋਂ ਮੈਂ ਭੁੱਖਾ ਮਰਦਾ ਸੀ ਉਦੋਂ ਤੱਕ ਕਿਸੇ ਨੇ ਪੁੱਛਿਆ ਨਹੀਂ। ਜੇ ਅੱਜ ਮੇਰੇ ਕੋਲ ਪੈਸੇ ਆ ਗਏ ਤਾਂ ਅੱਜ ਮੈਂ ਉਹਨਾਂ ਤੋਂ ਕੀ ਕਰਾਉਣਾ? ਅੱਜ ਮੈਂ ਉਹਨਾਂ ਕੋਲੋਂ ਕੀ ਕਰਾਉਣਾ?
ਹੂੰ
ਮੇਰੇ ਕੋਲ ਚੰਗੇ ਚੰਗੇ ਬੰਦੇ ਆਉਂਦੇ ਆ ਨਾ ਇੱਥੇ ਮਿਲਣ ਵਾਸਤੇ, ਬਾਬਾ ਜੀ ਆਹ ਚੀਜ਼ ਨਹੀਂ ਹੈਗੀ, ਚੱਕੋ।
ਹੂੰ ਹੂੰ ਅੱਛਾ ਜੀ।
ਹਾਂ, ਔਰ ਮੈਂ ਮਾਲ ਇਹ ਵੇਚਦਾ, ਮੈਂ ਇਸ ਕਰਕੇ ਵੇਚਦਾ ਕਿ ਮੈਂ ਤੁਰਿਆ ਫਿਰਦਾ, ਸਰੀਰ ਠੀਕ ਆ, 75 ਸਾਲ ਦੀ ਉਮਰ ਆ, ਵਾਹਿਗੁਰੂ ਦੀ ਬਹੁਤ ਮਿਹਰ ਆ।
ਨਹੀਂ। ਹੂੰ ਠੀਕ ਹੈ। ਨਹੀਂ, ਹੋਰ ਬਾਬਾ ਜੀ, ਪੱਖੀਆਂ ਹੁਣ ਤਾਂ ਚਲੋ ਤੁਸੀਂ ਕਿਹਾ ਕਿ ਲੈਂਦੇ ਇਸ ਜ਼ਮਾਨੇ 'ਚ ਵੀ, ਇਸ ਐਟ ਪ੍ਰੈਜ਼ੈਂਟ ਵੀ ਲੈਂਦੇ ਪਏ।
ਚਰਖੇ ਤੱਕਰ ਜਾਂਦੇ ਆ ਜੀ ਮੇਰੇ ਕੋਲ, ਚਰਖੇ ਤੱਕਰ ਜਾਂਦੇ ਆ, ਚਰਖੇ ਹੋ ਗਏ, ਫੁਲਕਾਰ।
ਚਰਖੇ ਵੀ ਬਣਾਉਂਦੇ ਹੋ?
ਹਾਂ ਹਾਂ, ਚਰਖੇ ਵੀ ਮੇਰੇ ਕੋਲ, ਫੁਲਕਾਰੀਆਂ, ਚਰਖੇ, ਕੰਠੇ, ਜੋ ਮਰਜ਼ੀ ਲੈ ਲਓ ਮੇਰੇ ਕੋਲ ਪੰਜਾਬੀ ਸੱਭਿਆਚਾਰ।
ਸਰਦੀਆਂ 'ਚ ਕੀ ਕਰਦੇ ਹੋ ਫਿਰ?
ਸਰਦੀਆਂ 'ਚ ਮਾਲ ਜਾਂਦਾ ਮੇਰਾ,
ਸਰਦੀਆਂ 'ਚ ਪੱਖੀਆਂ 'ਚ ਕੀ ਕੰਮ?
ਇਹ ਉੱਥੇ ਲੈ ਕੇ ਜਾਂਦੇ ਆ।
ਕਿੱਥੇ?
ਹੁਣ ਮੈਂ ਲੋਹੜੀ ਨੂੰ ਲੱਖ ਰੁਪਈਏ ਦਾ ਮਾਲ ਭੇਜਿਆ ਕੈਨੇਡਾ।
ਅੱਛਾ ਅੱਛਾ ਜੀ।
ਇਹ ਤਾਂ ਹੁਣ ਉਹਨਾਂ ਨੂੰ ਪਤਾ ਵੀ ਕੀ ਕਰਦੇ।
ਨਹੀਂ, ਮਾਲ ਤੁਸੀਂ ਭੇਜਦੇ ਹੋ, ਕਿੱਦਾਂ ਕਰਦੇ ਹੋ?
ਉਹ ਮੇਰੇ ਖਾਤੇ 'ਚ ਪੈਸੇ ਪਾਉਂਦੇ ਆ, ਮੈਂ ਕੋਰੀਆ ਕਰਾ ਦਿੰਦਾ।
ਕੋਰੀਅਰ ਤੁਸੀਂ ਕਰਾਉਂਦੇ?
ਹਾਂ, ਮੈਨੂੰ ਪੈਸੇ ਪਾ ਦੇਣਗੇ ਉਹ। ਹੁਣ ਮੈਂ ਚਰਖੇ ਭੇਜੇ ਆ 5 ਕੈਨੇਡਾ, 20,000 ਰੁਪਈਆ ਇੱਕ ਚਰਖੇ ਦਾ ਕਿਰਾਇਆ,
ਕਿੱਥੇ ਭੇਜੇ? ਅੱਛਾ। 20,000 ਰੁਪਈਆ ਇੱਕ ਚਰਖੇ ਦਾ ਕਿਰਾਇਆ।
ਇੱਕ ਚਰਖੇ ਦਾ। 10,000 ਰੁਪਈਏ ਦਾ ਮੈਂ ਦਿੰਦਾ, 20,000 ਰੁਪਈਆ ਕਿਰਾਇਆ, 18 ਕਿੱਲੋ ਦਾ ਉਹ।
ਹੂੰ। ਅੱਛਾ ਅੱਛਾ। ਨਹੀਂ, ਇੱਦਾਂ ਭੇਜ ਦਿੰਦੇ ਅਲਾਊਡ?
ਹਾਂ
ਨਹੀਂ, ਪਹਿਲੇ ਪਹਿਲੇ ਜਦੋਂ ਭੇਜਦੇ ਸੀ, ਸ਼ਿਪਿੰਗ ਕਰਦੇ ਸੀਗੇ, ਬਾਹਰ ਭੇਜਦੇ ਸੀਗੇ ਮਾਲ ਆਪਣਾ, ਕੀ ਦਿੱਕਤ ਤਾਂ ਨਹੀਂ ਆਈ?
ਦੇਖੋ ਜੀ, ਇਹ ਕੋਈ ਦਿੱਕਤ ਨਹੀਂ ਆਪਾਂ ਨੂੰ ਨਾ।
ਅੱਛਾ
ਦੇਖੋ ਗੱਲ ਹੈ, ਵੀਡੀਓ ਜਿੰਨੀਆਂ ਵੀ ਆ ਮੇਰੀਆਂ ਬਾਹਰ ਚੱਲਦੀਆਂ ਪਈਆਂ
ਅੱਛਾ। ਬੜੇ ਵੱਡੇ ਵੱਡੇ ਇੰਟਰਵਿਊ ਆਏ ਹੋਣੇ ਤੁਹਾਨੂੰ ਲੈਣ।
ਬਹੁਤ। ਮੈਂ ਟਰਬੂਨ ਵਾਲੇ ਨਾ 3-4 ਦਿਨ ਹੋ ਗਏ ਟਰਬੂਨ ਵਾਲੇ ਕਰਕੇ ਗਏ ਆ, 2 ਵਾਰੀ ਕਰ ਗਏ ਆ, ਇੱਕ ਵਾਰੀ ਇਹਨਾਂ ਦੀ ਦੁਕਾਨ 'ਤੇ ਵੀ ਕਰ ਗਏ ਆ।
ਅੱਛਾ। ਨਹੀਂ, ਆਪਾਂ ਰਹਿਣ ਵਾਲੇ ਕਿੱਥੇ ਦੇ ਆ?
ਮੈਂ ਇੱਥੋਂ ਦਾ ਹੀ, ਲੁਧਿਆਣੇ ਦਾ ਹੀ ਰਹਿਣ ਵਾਲਾ।
ਨਹੀਂ, ਰਹਿੰਦੇ ਕਿੱਥੇ ਹੋ ਵੈਸੇ?
ਮੈਂ ਹੁਣ ਇੱਥੇ ਰਹਿਣਾ
ਨਹੀਂ, ਮਹੱਲੇ ਦਾ ਨਾਮ ਵੀ ਹੋਏਗਾ ਕੋਈ।
ਮੁਹੱਲਾ ਮੈਂ ਹਾਂ ਆਲਫਾ ਟਾਵਰ ਦੇ ਨਾਲ।
ਅੱਛਾ। ਇਹ ਪੱਖੀਆਂ ਮੈਂ ਦੇਖ ਸਕਦਾ ਰੰਗ ਬਰੰਗੀਆਂ ਪੱਖੀਆਂ ਨੇ, ਇੱਕ ਯੈਲੋ ਹੋ ਗਈ, ਇੱਕ ਪਿੰਕ ਹੋ ਗਈ, ਵੱਖਰੀਆਂ ਵੱਖਰੀਆਂ ਪੱਖੀਆਂ ਨੇ। ਦਿਖਾ ਸਕਦੇ ਹੋ ਕੀ ਹੋਰ ਕੀ ਹੈਗਾ ਤੁਹਾਡੇ ਕੋਲ?
ਮੇਰੇ ਕੋਲ ਸਾਰਾ ਕੁਛ ਹੀ ਹੈ ਜੀ।
ਨਹੀਂ, ਸਾਰਾ ਕੁਛ ਵਿੱਚ ਕੀ ਕੀ ਹੈਗਾ? ਪੱਖੀਆਂ ਤਾਂ ਚਲੋ ਅਸੀਂ ਦੇਖ ਲਈਆਂ, ਹੋਰ ਕੀ ਕੀ ਹੈਗਾ?
ਹਾਂ, ਬਾਕੀ ਸਾਰਾ ਕਮਰੇ 'ਚ ਆ ਸਮਾਨ।
ਅੱਛਾ, ਚਲੋ ਬੋਲ ਕੇ ਦੱਸ ਦਿਓ ਕੀ ਕੀ ਹੈਗਾ ਤੁਹਾਡੇ ਕੋਲ। ਕੱਲ੍ਹ ਨੂੰ ਸੰਪਰਕ ਜੇ ਕਿਸੇ ਨੇ ਲੈਣਾ ਹੋਵੇ ਤੇ ਤੁਹਾਨੂੰ ਸੰਪਰਕ ਕਰ ਸਕੇ ਜਾਂ ਕੋਈ ਕੁਛ ਇੱਦਾਂ ਕਰ ਸਕੇ।
ਕੰਠੇ ਲੈ ਲਓ, ਕੰਠੇ ਲੈ ਲਓ, ਚਰਖੇ ਲੈ ਲਓ, ਫੁਲਕਾਰੀਆਂ ਲੈ ਲਓ, ਦਰੀਆਂ ਲੈ ਲਓ, ਚਾਦਰਾਂ ਲੈ ਲਓ, ਜਿਹੜੀ ਮਰਜ਼ੀ ਆਈਟਮ ਲੈ ਲਓ।
ਅੱਛਾ ਅੱਛਾ, ਕਿਆ ਬਾਤ, ਮਤਲਬ ਸਾਰਾ ਪ੍ਰਬੰਧ ਕੀਤਾ ਤੁਸੀਂ ਪੰਜਾਬੀਆਂ ਵਾਸਤੇ, ਹੈ ਨਾ? ਹੋਰ ਕੀ ਕਹਿਣਾ ਚਾਹੋਗੇ? ਲਾਸਟ ਮੈਸੇਜ ਕੀ ਦੇਣਾ ਚਾਹੋਗੇ? ਜਿਹੜਾ ਅੱਜ ਕੱਲ੍ਹ ਸਾਡਾ ਪੰਜਾਬ, ਜਿਹੜਾ ਪੰਜਾਬੀ ਸੱਭਿਆਚਾਰ ਖਤਮ ਹੁੰਦਾ ਜਾ ਰਿਹਾ ਵਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਗੱਲ ਹੈ ਵੀ ਹਜੇ ਵੀ ਬਹੁਤ ਇਹਨੂੰ ਚਾਹਣ ਮਾਹੌਲ ਬਹੁਤ ਹੈ। ਮੈਂ ਪੱਖੀ ਲੈ ਕੇ ਜਾਂਦਾ ਨਾ।
ਪਿੰਡਾਂ 'ਚ ਜਾਂਦੇ ਹੋ?
ਨਾ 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 ਨਾ, ਨਾ ਮੈਂ ਪਿੰਡ 'ਚ ਜਾਵਾਂ ਨਾ ਗਲੀ 'ਚ ਜਾਵਾਂ, ਰੋਡਾਂ 'ਤੇ ਮਾਲ ਹੈ।
ਪਿੰਡਾਂ ਵਾਲੇ ਤੁਹਾਡੇ ਕੋਲ ਆਉਂਦੇ ਹੋਣੇ? ਪਿੰਡਾਂ ਵਾਲੇ ਤੁਹਾਡੇ ਕੋਲ ਆਉਂਦੇ ਹੋਣੇ?
ਮਾਲ ਇੱਥੋਂ ਲੈ ਕੇ ਜਾਂਦੇ ਆ।
ਅੱਛਾ।
ਕਿਉਂ? YouTube 'ਤੇ ਫੇਸਬੁੱਕ 'ਤੇ ਮੇਰਾ ਨਾਂ ਚੱਲਦਾ, ਉੱਥੋਂ ਨੰਬਰ ਕੱਢਦੇ ਆ ਅਤੇ ਮੇਰੇ ਕੋਲ ਮਾਲ ਲੈ ਜਾਂਦੇ।
ਹੋਏ ਹਨ, ਉਹ ਤੁਹਾਨੂੰ ਦਿਖਾਵਾਂਗੇ। ਬਾਬਾ ਜੀ, ਨਾਮ ਤਾਂ ਦਿਖਾਓ, ਕੀ ਲਿਖਿਆ ਹੋਇਆ ਵਾ? ਕੀ ਲਿਖਿਆ ਗਿਆ ਬਾਬਾ ਜੀ?
ਅੱਜ ਦਿਨ ਸ਼ਗਨਾਂ ਦਾ।
ਅੱਜ ਦਿਨ ਸਗਨਾਂ ਦਾ, ਮਤਲਬ ਜਿਹਦੇ ਘਰੇ ਵਿਆਹ ਹੋਏਗਾ, ਮਤਲਬ ਉਹਦੇ ਘਰੇ ਪੱਕੀ ਪੱਖੀ ਜਿਹੜੀ ਹੈ ਪੱਕੀ ਹੈ। ਮਹਿੰਦੀ ਵਾਲਾ ਵੀ ਹੈਗਾ ਵਾ, ਮਹਿੰਦੀ।
ਹਾਂਜੀ,
ਆ ਬਾਬਾ ਜੀ, ਤੁਸੀਂ ਐਂਡ ਕਰਾਈ ਜਾ ਰਹੇ ਹੋ, ਇਹ ਗੱਲ ਕੀ ਹੈ? ਹੋਰ ਕੀ ਕੀ ਹੈਗਾ ਵਾ?
ਇਹ
ਇਹ ਕੀ ਹੈ ਬਾਬਾ ਜੀ?
ਇਹ ਘੱਗਰੇ।
ਅੱਛਾ, ਘੱਗਰੇ ਨੇ, ਠੀਕ ਹੈ। ਇਹ ਤੁਸੀਂ ਕਿਰਾਏ 'ਤੇ ਦਿੰਦੇ ਜਾਂ ਵੀ?
ਨਹੀਂ, ਮੁੱਲ ਜਾਂਦੇ ਆ ਜੀ, ਇਹ ਮੁੱਲ ਬਾਹਰ ਜਾਂਦੇ ਆ, ਇਹ ਭੇਜੇ ਹੁਣ ਮੈਂ
ਅੱਛਾ, ਮੁੱਲ ਜਾਂਦੇ ਨੇ। ਅੱਛਾ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਘੱਗਰੇ, ਪੱਖੀਆਂ, ਮਹਿੰਦੀਆਂ ਤੁਸੀਂ ਤਸਵੀਰ 'ਚ ਦੇਖੀ ਹੈ। ਹੋਰ ਕੀ ਹੈਗਾ ਬਾਬਾ ਜੀ ਆਪਣੇ ਕੋਲ?
ਦਿਖਾ ਦਿੰਦਾ।
ਹੋਰ ਦਿਖਾਓ ਸਾਰੇ ਦਰਸ਼ਕਾਂ ਨੂੰ ਕੀ ਕੀ ਹੈਗਾ ਤੁਹਾਡੇ ਕੋਲੋਂ। ਬਾਬਾ ਜੀ, ਆਹ ਤਾਂ ਫਿਰ ਸਰਦੀਆਂ ਵਾਲਾ ਕੰਮ ਹੈ, ਇਹ ਸਰਦੀਆਂ 'ਚ ਕੰਮ ਆਉਂਦਾ ਹੋਣਾ।
ਨਹੀਂ ਜੀ, ਨਹੀਂ ਮਹਾਰਾਜ।
ਇਹ ਤਾਂ ਉਹ ਹੋ ਗਿਆ ਨਾ ਪਲੇਟ ਦੇ ਉੱਤੇ ਰੱਖਣ ਵਾਲਾ, ਢੱਕਣ ਵਾਲਾ, ਹੈ ਨਾ?
ਹਾਂ ਹਾਂ, ਇਹ ਸਰਦੀਆਂ 'ਚ ਨਹੀਂ, ਇਹ ਤਾਂ ਹਾਂ ਸਾਰੇ।
ਸ਼ਗਨ ਸ਼ੁਗਨ ਜਿਵੇਂ ਹੁੰਦਾ ਵਾ, ਜਿਵੇਂ ਮੰਦਰਾਂ 'ਚ ਜਨਾਨੀਆਂ ਲੈ ਕੇ ਜਾਂਦੀਆਂ ਨੇ।
ਆਹ ਦੇਖੋ।
ਹੋਰ ਕੀ ਕੀ ਹੈਗਾ? ਬੈਗ ਵੀ ਹੁੰਦਾ ਹੋਣਾ ਇੱਕ ਬੈਗ, ਜਿਵੇਂ ਬੈਗ ਕਿੱਦਾਂ ਦਾ ਹੈਗਾ ਤੁਹਾਡੇ ਕੋਲ? ਅੱਛਾ, ਵੱਖਰੇ ਵੱਖਰੇ ਬੈਗ ਨੇ ਤੁਹਾਡੇ ਕੋਲ। ਅੱਛਾ, ਮਤਲਬ ਦੇਖ ਸਕਦੇ ਹੋ ਪੂਰਾ ਪੰਜਾਬੀ ਸੱਭਿਆਚਾਰ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਵਾ ਬਾਬਾ ਜੀ ਵੱਲੋਂ। ਇਹ ਬਾਬਾ ਜੀ ਦਾ ਕਮਰਾ ਵਾ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਨਿੱਕਾ ਜਿਹਾ ਕਮਰਾ ਵਾ, ਇਹਦੇ 'ਚ ਹੀ ਬਾਬਾ ਜੀ ਸੌਂਦੇ ਨੇ, ਇਹਦੇ 'ਚ ਹੀ ਆਪਣਾ ਮਾਲ ਜਿਹੜਾ ਇੱਥੇ ਰੱਖਿਆ ਹੋਇਆ ਉਹਨਾਂ ਨੇ। ਇੱਥੋਂ ਹੀ ਬਾਬਾ ਜੀ ਜਿਹੜਾ ਮਾਲ ਬਾਹਰ ਭੇਜਦੇ ਨੇ, ਬਾਹਰ ਭੇਜਦੇ ਨੇ ਅਤੇ ਇੱਥੇ Ludhiana ਸ਼ਹਿਰ ਦੇ ਵਿੱਚ ਵੀ ਵੇਚਦੇ ਨੇ। ਇਹਨਾਂ ਦਾ ਇਹ ਕਹਿਣਾ ਹੈ ਕਿ ਮੈਨੂੰ ਆਪ ਜਿਹੜੇ ਨੇ ਫੋਨ ਆਉਂਦੇ ਨੇ ਕਿ ਜਿਹੜਾ ਪੱਖੀਆਂ ਅਤੇ ਹੋਰ ਵੀ ਇਹਨਾਂ ਕੋਲ ਜਿਹੜੀਆਂ ਆਈਟਮਾਂ ਨੇ ਉਹ ਮੈਂ ਵੇਚਦਾ ਵਾਂ। ਅਤੇ ਬਾਬਾ ਜੀ, ਇਹ ਗੱਲ ਦੱਸੋ ਕਿ ਪੱਖੀਆਂ ਤਾਂ ਤੁਸੀਂ ਵੇਚਦੇ ਹੋ, ਸਾਰਾ ਕੁਝ ਤੁਸੀਂ ਵੇਚਦੇ ਹੋ, ਪੰਜਾਬੀ ਸੱਭਿਆਚਾਰ ਦਾ ਧਿਆਨ ਤਾਂ ਤੁਸੀਂ ਪੂਰਾ ਰੱਖਿਆ ਹੋਇਆ, ਠੀਕ ਹੈ, ਪਰ ਕੱਲੇ ਰਹਿੰਦੇ ਹੋ?
ਹਾਂਜੀ।
ਕੋਈ ਮਤਲਬ ਹੁੰਦਾ ਨਹੀਂ ਇਹਦਾ ਮਹਿਸੂਸ ਜਿਹਾ?
ਨਹੀਂ, ਉਹ ਦੇਖੋ।
ਅੱਛਾ, ਵਾਹਿਗੁਰੂ ਜੀ ਕਿਰਪਾ ਹੈ।
ਬਸ।
ਬਸ, ਹੋਰ ਕੁਛ ਨਹੀਂ ਲਫ਼ਜ਼ ਅੱਗੇ?
ਕੋਈ ਮਤਲਬ ਆਹ ਬੰਦਰਵਾਲ ਆ ਜੀ।
ਕੋਈ ਲਫ਼ਜ਼ ਨਹੀਂ ਅੱਗੇ ਹੈਗਾ। ਇਹ ਕੀ ਹੈ ਜੀ?
ਇਹ ਗੇਟ ਤੇ ਲਾਉਣ ਨੂੰ ਬੰਦਰਵਾਲ।
ਅੱਛਾ, ਗੇਟ 'ਤੇ ਲਾਉਣ ਵਾਲੇ, ਠੀਕ ਹੈ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੂਰੀ ਕਹਾਣੀ ਅਸੀਂ ਸੁਣੀ ਇਹਨਾਂ ਦੀ। ਜਦੋਂ ਇਹਨਾਂ ਕੋਲ ਖਾਣ ਦੀ ਰੋਟੀ ਨਹੀਂ ਹੁੰਦੀ ਸੀ, ਪਾਉਣ ਨੂੰ ਲੀੜਾ ਕੱਪੜਾ ਨਹੀਂ ਹੁੰਦਾ ਸੀਗਾ, ਉਦੋਂ ਵਾਹਿਗੁਰੂ ਦੀ ਮਿਹਰ ਹੋਈ ਇਹਨਾਂ 'ਤੇ, ਅਤੇ ਇਹਨਾਂ ਦੇ ਘਰ ਦੇ ਵਿੱਚ ਦੋ ਮੁੰਡੇ ਸੀਗੇ ਅਤੇ ਇੱਕ ਕੁੜੀ ਸੀਗੀ। ਉਹਨਾਂ ਨੇ ਇਹਨਾਂ ਨੂੰ ਬੇਦਖਲ ਕਰਕੇ ਇਹਨਾਂ ਨੇ ਆਪਣੀ ਮਿਹਨਤ 'ਤੇ ਜੋ ਵੀ ਕੀਤਾ, ਇਹਨਾਂ ਨੇ ਆਪਣੀ ਮਿਹਨਤ 'ਤੇ ਕੀਤਾ। ਅੱਜ ਇੰਨੀ ਕਿਰਪਾ ਹੈਗੀ ਹੈ ਇਹਨਾਂ 'ਤੇ, ਵਾਹਿਗੁਰੂ ਦੀ ਕਿਰਪਾ ਹੈਗੀ ਹੈ ਕਿ ਲੱਖਾਂ ਲੱਖਾਂ ਰੁਪਏ ਦੇ ਜਿਹੜੇ ਮਾਲ ਹੈ ਬਾਹਰ ਜਾਂਦੇ ਨੇ ਅਤੇ ਲੋਕ ਇਹਨਾਂ ਨੂੰ ਬਹੁਤ ਹੀ ਪਸੰਦ ਕਰਦੇ ਨੇ। ਦੇਖਦੇ ਰਹੋ Ludhiana Live, ਸੰਜੇ ਕੁਮਾਰ ਦੇ ਨਾਲ ਯੁਵਮ ਬੇਰੀ।